ਸਾਨੂੰ ਖਜ਼ਾਨਾ ਲੱਭਿਆ ਇੱਥੇ, ਮਿੱਟੀ ਦੇ ਵਿੱਚ ਦੱਬਿਆ ਆ।
ਹਲੋ, ਕਿੱਥੇ ਕਿੱਥੇ
ਆ ਵੇਖੋ
ਕੀ ਹੈ? ਕੱਢ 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 ਕੱਢ, ਇਹ ਖਜ਼ਾਨਾ
ਅਗਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੈਂਗ ਆ ਰਹੀ ਹੈ ਫੌਜ, you know.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜੀ ਅਸੀਂ ਤਿਆਰ ਬਰ ਤਿਆਰ ਹੋ ਕੇ ਗੱਡੀ ਵਿੱਚ ਬੈਠ ਗਏ ਹਾਂ। ਮੈਂ ਆ, ਮੇਰੇ ਮਾਤਾ ਜੀ ਨੇ, ਪਿਤਾ ਜੀ ਨੇ ਅਤੇ ਨਾਲ ਸਾਡੇ ਇੱਕ ਸਿੰਘ ਆ ਜੋ ਗੱਡੀ ਚਲਾ ਰਹੇ ਨੇ। ਅੱਜ ਅਸੀਂ ਜਾ ਰਹੇ ਹਾਂ ਗੋਇੰਦਵਾਲ ਸਾਹਿਬ। ਉੱਥੇ ਸੇਵਾਵਾਂ ਨੇ ਦੋ ਕੁ ਅਤੇ ਉੱਥੇ ਜਾ ਰਹੇ ਹਾਂ ਉਸ ਪਰਿਵਾਰਾਂ ਦੇ ਨਾਲ। ਅੱਜ ਤੁਹਾਨੂੰ ਵੀ ਮਿਲਾਵਾਂਗੇ। ਇੱਕ ਭੈਣ ਦਾ ਉੱਥੇ ਆਨੰਦ ਕਾਰਜ ਵੀ ਹੈ। ਤੁਸੀਂ ਸੰਗਤ ਜੀ ਆਪਣੀਆਂ ਦੁਆਵਾਂ ਬਖਸ਼ਣਾ ਉਸ ਭੈਣ ਨੂੰ। ਅਸੀਂ ਗੋਇੰਦਵਾਲ ਸਾਹਿਬ ਹੁਣ ਪਹੁੰਚ ਚੁੱਕੇ ਸੀ ਅਤੇ ਫਿਰ ਜਾਂਦੇ ਹੀ ਪਹਿਲੋਂ ਜਿਹੜਾ ਭੈਣ ਦੇ ਵਿਆਹ ਲਈ ਕੁਛ ਮਿਠਾਈਆਂ ਲੈਣੀਆਂ ਸੀ ਅਤੇ ਉਹ ਮਿਠਾਈਆਂ ਲੈ ਕੇ ਜਾ ਚੁੱਕੇ ਸੀ ਅਤੇ ਬਟ ਮਾਇਆ ਦੇਣੀ ਰਹਿੰਦੀ ਸੀ, ਉਹ ਸਾਡੇ ਆਉਣ 'ਤੇ ਦੇਣੀ ਸੀ ਕਿਉਂਕਿ ਮਾਇਆ ਸਾਡੇ ਕੋਲ ਸੀ। ਫਿਰ ਅਸੀਂ ਪਹਿਲਾਂ ਪਹੁੰਚ ਕੇ ਉੱਥੇ ਮਾਇਆ ਦਿੱਤੀ ਜਿਹੜੀ ਮਿਠਾਈਆਂ ਵਗੈਰਾ ਲਈਆਂ ਗਈਆਂ ਸੀ ਅਤੇ ਜੋ ਸਮਾਨ ਲਿਆ ਗਿਆ ਸੀ। ਇਸ ਤੋਂ ਬਾਅਦ ਵਿੱਚ ਫਿਰ ਅਸੀਂ ਉਸ ਸਥਾਨ 'ਤੇ ਪਹੁੰਚੇ ਜਿੱਥੇ ਭੈਣ ਦੇ ਆਨੰਦ ਕਾਰਜ ਹੋਣੇ ਸੀ। ਗੁਰਦੁਆਰਾ ਸਾਹਿਬ ਗੋਇੰਦਵਾਲ ਸਾਹਿਬ ਦੇ ਜਿਹੜਾ ਮੇਨ ਗੁਰਦੁਆਰਾ ਸਾਹਿਬ ਉਹਦੇ ਬਿਲਕੁਲ ਨਾਲ ਸੀ।
ਸਹੀ ਲੱਗੀ ਨਾ ਲੱਗੀ ਆਪਣੀ ਸਹੀ। ਹਲੋ, ਕਹਿੰਦੇ ਲੱਗੀ ਰਹਿਣ ਦੋ ਉੱਥੇ।
ਸਾਨੂੰ ਖਜ਼ਾਨਾ ਲੱਭਿਆ ਇੱਥੇ, ਮਿੱਟੀ ਦੇ ਵਿੱਚ ਦੱਬਿਆ ਆ।
ਹਲੋ, ਕਿੱਥੇ ਕਿੱਥੇ
ਆ ਵੇਖੋ
ਕੀ ਹੈ? ਕੱਢ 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 ਕੱਢ, ਇਹ ਖਜ਼ਾਨਾ ਹੁੰਦਾ ਹੀ ਇਹ ਕਿਸੇ ਨੂੰ ਲੱਭਦੇ।
ਅਗਾਲ ਪੂਰਾ ਇੱਕ ਰੁਪਿਆ ਲੱਭਿਆ ਭਾਈ।
ਲੈ ਲੈ, ਵੱਧ ਗਏ, ਨਾ ਵੱਧ ਗਏ।
ਹੂੰ, ਲਿਆਓ ਭਾਈ, ਤੁਸੀਂ ਮੇਰਾ ਖਜ਼ਾਨਾ ਲਿਆ, ਵਾਪਸ ਕਰੋ।
ਮਗਰ ਪਈ ਮਾਨ ਤੁਸੀਂ ਸਾਂਭ ਕੇ ਰੱਖੀ।
ਆ ਸਾਂਭ ਕੇ ਰੱਖੀ, ਬਾਬੇ ਨੇ ਦਿੱਤਾ ਮੈਨੂੰ।
ਮੈਂ ਕਿਹਾ ਤੁਹਾਨੂੰ ਜਸ ਜਸ਼ਨ ਨੂੰ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀਦੀ ਤੁਸੀਂ ਤੁਹਾਡੇ ਮੈਂ ਅੱਗੇ ਵੇਖਣ ਮੈਂ ਤੁਹਾਡੀਆਂ ਵੀਡੀਓ ਵੇਖਦੇ ਰਹਿੰਦੇ ਆ।
ਕੀ ਹਾਲ ਚਾਲ ਜੀ? ਹਾਂਜੀ ਹਾਂਜੀ
ਅੱਛਾ, ਇੱਥੇ ਅੱਜ ਪ੍ਰੋਗਰਾਮ ਤੇ ਆਏ।
ਹਾਂਜੀ ਹਾਂਜੀ, ਆਨੰਦ ਕਾਰਜ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਦੱਸੋ? ਚੜ੍ਹਦੀ ਕਲਾ।
ਇੱਥੇ ਕਿਸੇ ਭਾਈ ਸਾਹਿਬ ਨੇ ਸਾਨੂੰ ਪਹਿਚਾਣ ਲਿਆ ਸੀ ਅਤੇ ਉਸ ਤੋਂ ਬਾਅਦ ਵਿੱਚ ਫਿਰ ਭੈਣ ਹੁਣੀ ਆ ਗਏ ਹੋਏ ਸੀ, ਜਿਨ੍ਹਾਂ ਦਾ ਅਸੀਂ ਉੱਥੇ ਬੈਠ ਕੇ ਇੰਤਜ਼ਾਰ ਕਰ ਰਹੇ ਸੀ ਕਿਉਂਕਿ ਇਹ ਉਸ ਟਾਈਮ 'ਤੇ ਤਿਆਰ ਹੋਣ ਗਏ ਸੀ। ਜਿਵੇਂ ਹੀ ਭੈਣ ਹੁਣੀ ਗੱਡੀ 'ਚ ਉਤਰੇ ਅਤੇ ਇਹ ਸਤਿਕਾਰ ਸਹਿਤ ਸਾਨੂੰ ਮਿਲਣ ਵਾਸਤੇ ਆਏ ਅਤੇ ਫਿਰ ਅਸੀਂ ਵੀ ਬੜੇ ਪ੍ਰੇਮ ਨਾਲ ਇਹਨਾਂ ਨੂੰ ਪਹਿਲਾਂ ਬਿਠਾਇਆ। ਫਿਰ ਇਹਨਾਂ ਦੇ ਮਾਤਾ ਜੀ ਨੂੰ ਅਸੀਂ ਉੱਥੇ ਕਿਹਾ ਕਿ ਤੁਸੀਂ ਵੀ ਬੈਠ ਜਾਓ। ਫਿਰ ਅਸੀਂ ਅੱਗੇ ਦੀ ਵਾਰਤਾਲਾਪ ਸ਼ੁਰੂ ਕਰਦੇ ਹਾਂ।
ਇੱਥੇ ਪੈਸੇ ਦੇ ਲਓ, ਠੀਕ ਹੈ ਜੀ। ਇਹ ਇਕੱਤੀ ਸੌ ਰੁਪਏ ਕੁੜੀ ਨੂੰ ਇਹ ਸੇਵਾ ਜੀ।
ਜਿੰਨੀ ਮਾਇਆ ਭੈਣ ਵਾਸਤੇ ਆਈ ਸੀ, ਅਸੀਂ ਉਹਨਾਂ ਤੱਕ ਪਹੁੰਚਾਉਣੀ ਕੀਤੀ, ਕਿਉਂਕਿ ਇਹ ਦਸਵੰਧ ਦੀ ਕਮਾਈ ਹੁੰਦੀ ਹੈ। ਸਾਡਾ ਫਰਜ਼ ਬਣਦਾ ਆ ਕਿ ਜਿਹੜੀ ਸੰਗਤ ਪ੍ਰੇਮ ਨਾਲ ਜਿੰਨੀ ਮਾਇਆ ਜਿਸ ਦੇ ਹੱਕ ਲਈ ਭੇਜਦੀ ਆ, ਸਾਨੂੰ ਉਹਨਾਂ ਦੇ ਹੱਕਾਂ ਤੱਕ ਉਨੀ ਮਾਇਆ ਪਹੁੰਚਾਉਣੀ ਚਾਹੀਦੀ, ਨਾ ਕਿ ਆਪਣੀਆਂ ਜੇਬਾਂ ਦੇ ਵਿੱਚ ਪਾਉਣੀ ਚਾਹੀਦੀ ਆ, ਕਿਉਂਕਿ ਬੜੀ ਕਿਰਤ ਕਮਾਈ ਮਹਿੰਗੀ ਆ, ਬਹੁਤ ਮਿਹਨਤ ਲੱਗਦੀ ਹੈ ਹਰ ਇੱਕ ਇਨਸਾਨ ਦੀ। ਸੋ ਅਸੀਂ ਇਸ ਤੋਂ ਬਾਅਦ 'ਚ ਫਿਰ ਖੜ੍ਹੇ ਸੀ, ਸਭ ਨਾਲ ਗੱਲਬਾਤ ਚੱਲ ਰਹੀ ਸੀ ਸਾਡੀ ਪਰਿਵਾਰ ਦੇ ਨਾਲ। ਹਰ ਇੱਕ ਚੀਜ਼ ਲਈ ਮਹਾਰਾਜ ਸੱਚੇ ਪਾਤਸ਼ਾਹ ਆਪ ਸਬੱਬ ਬਣਾਉਂਦੇ ਨੇ ਅਤੇ ਇਹਨਾਂ ਦੇ ਵੀ ਖੜ੍ਹੇ ਪੈਰ ਸਾਨੂੰ ਸ਼ਾਮ ਨੂੰ ਫੋਨ ਆਇਆ ਸੀ ਅਤੇ ਅਗਲੇ ਦਿਨ ਸਵੇਰੇ ਹੀ ਅਸੀਂ ਇੱਥੋਂ ਅੰਮ੍ਰਿਤਸਰ ਤੋਂ ਚਾਲਾ ਪਾਇਆ ਅਤੇ ਗੋਇੰਦਵਾਲ ਸਾਹਿਬ ਪਹੁੰਚੇ ਸੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਨਹੀਂ ਨਹੀਂ ਵਾਹਿਗੁਰੂ।
ਪ੍ਰੇਮ ਦੇ ਨਾਲ ਘੁੱਟ ਕੇ ਭੈਣ ਨੂੰ ਜੱਫਾ ਪਾ ਕੇ ਆਨੰਦ ਕਾਰਜ ਦੀਆਂ ਬੇਅੰਤ ਮੁਬਾਰਕਾਂ ਦੇ ਕੇ ਫਿਰ ਅਸੀਂ ਉੱਧਰੋਂ ਚਾਲੇ ਪਾਏ, ਕਿਉਂਕਿ ਅਸੀਂ ਦੂਸਰੇ ਪਰਿਵਾਰ ਵੱਲ ਜਾਣਾ ਸੀ।
ਸਾਈਡ ਤੇ ਹੋ ਕੇ ਤੁਰੋ, ਤੁਹਾਨੂੰ ਪਤਾ ਬੱਚੇ ਸਾਈਡ ਤੇ ਤੁਰਦੇ ਹੁੰਦੇ ਆ।
ਆ ਪਿੱਛੇ ਮਹਾਰਾਜ ਸੱਚੇ ਪਾਤਸ਼ਾਹ ਦਾ ਅਸਥਾਨ ਹੈ। ਜੇ ਕੋਈ ਗੋਇੰਦਵਾਲ ਸਾਹਿਬ ਜਾਣ ਦਾ ਦਰਸ਼ਨ ਮੇਲੇ ਜ਼ਰੂਰ ਕਰਕੇ ਆਇਓ ਬੋਲੀ ਸਾਹਿਬ ਜਾ ਕੇ। ਹੁਣ ਅਸੀਂ ਵਾਪਸੀ ਉਹਨਾਂ ਦੇ ਘਰ ਜਾ ਰਹੇ ਹਾਂ, ਜਿਹੜਾ ਦੂਸਰਾ ਪਰਿਵਾਰ ਸੀ। ਇਹ ਭਾਈ ਸਾਹਿਬ ਸਾਨੂੰ ਦੇਖ ਰਹੇ ਨੇ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਹੋ? ਆ ਜਾ ਬਾਹਰ ਮੈਂ, ਚਲੋ ਫਿਰ ਥੋੜੇ ਜਿਹੇ ਪਾਸੇ ਹੋ ਜਾਓ।
ਆਜੋ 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 ਪਰ ਆਜੋ ਮਾਨ ਉਹ ਉਧਰ
ਸਤਿ ਸ਼੍ਰੀ ਅਕਾਲ ਆਂਟੀ ਜੀ। ਹੈ ਤੁਸੀਂ ਫਤਿਹ ਬੁਲਾਈ, ਹੁਣ ਇੱਕ ਵਾਰੀ ਫਿਰ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਵਿਚਾਰਾ ਕੁਰਸੀਆਂ ਵੀ ਲੈ ਕੇ ਉਹਦਾ ਬੰਦਾ ਉਹ ਵੀ ਵਿਚਾਰੇ ਭੱਜ ਪਈ।
ਚਲੋ ਉਤਰੀਏ,
ਮੈਂ ਨਹੀਂ ਕੁਰਸੀ ਕਰਨੀ ਹੈਗੀ,
ਚਲੋ ਚਲੋ ਚਲੋ।
ਗਰਮੀ ਨੂੰ ਢੱਕ ਰੱਖਣਾ ਚਾਹੀਦਾ ਵਾ।
ਟਿੱਡੀਆਂ ਟਿੱਡੀਆਂ।
ਚਲ ਆਜੋ।
ਸਤਿ ਸ਼੍ਰੀ ਅਕਾਲ।
ਬਹਿ ਬਹਿ ਬਹਿ।
ਬੈਠੇ ਤਾਂ ਕੋਈ ਗੱਲ ਨਹੀਂ। ਠੀਕ ਆ, ਹੁਣ ਕਿਹਦਾ ਫੋਨ ਆ? ਮੇਰਾ ਹੀ ਆ।
ਜਿਹੜੇ ਤੇ ਮੇਰੇ ਸਾਰੇ ਵਲੋਗ ਦੇਖਦੇ ਆ, ਉਹ ਇਸ ਪਰਿਵਾਰ ਨੂੰ ਬਖੂਬੀ ਜਾਣਦੇ ਹੋਣਗੇ, ਕਿਉਂਕਿ ਇਹਨਾਂ ਦੇ ਕੇਸ ਦਾ ਮੈਂ ਪੂਰਾ ਇੱਕ ਵੀਡੀਓ ਅਪਲੋਡ ਕੀਤਾ ਹੋਇਆ ਆ। ਅਤੇ ਇਹ ਹੁਣ ਕਾਫੀ ਬਿਮਾਰ ਚੱਲ ਰਹੇ ਸੀ, ਕਿਉਂਕਿ ਮੰਥਲੀ ਇਹਨਾਂ ਦਾ ਰਾਸ਼ਨ ਜਾਂਦਾ ਆ ਅਤੇ ਇਸ ਟਾਈਮ 'ਤੇ ਵੀ ਅਸੀਂ ਰਾਸ਼ਨ ਦੇਣ ਹੀ ਗਏ ਸੀ, ਲੇਕਿਨ ਸਾਨੂੰ ਜਾ ਕੇ ਪਤਾ ਲੱਗਿਆ ਕਿ ਇਹ ਕਾਫੀ ਬਿਮਾਰ ਨੇ। ਅਤੇ ਫਿਰ ਉਹ ਜਿਹੜੀ ਮਾਇਆ, ਇਹ ਕਹਿੰਦੇ ਸੀ ਕਿ ਰਾਸ਼ਨ ਦਾ ਅਸੀਂ ਐਡਜਸਟ ਕਰ ਲਵਾਂਗੇ, ਬਟ ਤੁਸੀਂ ਦਵਾ ਵਾਸਤੇ ਅਤੇ ਦਵਾਈ ਵਾਸਤੇ ਅਤੇ ਜਿਹੜੇ ਫਰੂਟਸ ਵਗੈਰਾ ਆਉਣਗੇ ਨਾ, ਉਹਨਾਂ ਲਈ ਤੁਸੀਂ ਉੱਦਾਂ ਮਾਇਆ ਦਿਓ। ਤਾਂ ਫਿਰ ਇਹਨਾਂ ਨੂੰ ਉੱਦਾਂ ਮਾਇਆ ਦੇ ਦਿੱਤੀ ਗਈ ਸੀ। ਦੇਖੋ, ਪਰੇਸ਼ਾਨੀਆਂ ਸਭ ਦੇ ਘਰ ਦੇ ਵਿੱਚ ਬਹੁਤ ਚੱਲਦੀਆਂ ਨੇ, ਲੇਕਿਨ ਕਦੀ ਵੀ ਢੇਰੀ ਨਹੀਂ ਢਾਹਣੀ ਚਾਹੀਦੀ ਹੈਗੀ। ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰ ਕਰੋ ਕਿ ਤੁਸੀਂ ਚੰਗਾ ਖਾਂਦੇ ਪੀਂਦੇ ਪਏ ਹੋ, ਤੁਸੀਂ ਘਰ ਦੇ ਵਿੱਚ ਰਹਿ ਰਹੇ ਹੋ। ਇਹ ਕਿਰਾਏ ਦੇ ਘਰ ਦੇ ਉੱਤੇ ਰਹਿੰਦੇ ਨੇ ਅਤੇ ਤਿੰਨ ਇਹਨਾਂ ਦੇ ਬੱਚੇ ਨੇ ਅਤੇ ਹਸਬੈਂਡ ਇਹਨਾਂ ਦਾ ਹੈ ਨਹੀਂ ਅਤੇ ਖੁਦ ਇਹ ਹੈਂਡੀਕੈਪ ਨੇ। ਬੇਨਤੀ ਆ ਤੁਹਾਡੇ ਸੰਗਤ 'ਚ ਕੋਈ ਵੀ ਇਹ ਚੀਜ਼ ਨਾ ਜਾਣਿਓ ਕਿ ਅਸੀਂ ਕੋਈ ਦਿਖਾਵਾ ਕਰ ਰਹੇ ਹਾਂ ਜਾਂ ਕਿਸੇ ਨੂੰ ਕੋਈ ਨੀਵਾਂ ਦਿਖਾ ਰਹੇ ਆ। ਵਾਹਿਗੁਰੂ, ਇੱਦਾਂ ਦਾ ਕੁਛ ਵੀ ਨਹੀਂ ਆ।
ਸਾਡੇ ਆਪਣੇ ਪੱਲੇ ਕੁਛ ਧੇਲਾ ਵੀ ਨਹੀਂ ਆ। ਕਰਨ ਕਰਾਉਣ ਵਾਲਾ ਮਹਾਰਾਜ ਸੱਚੇ ਪਾਤਸ਼ਾਹ ਆਪ ਆ। ਉਹੀ ਸਬੱਬ ਬਣਾਉਂਦੇ ਨੇ ਕਿ ਉਹਨਾਂ ਨੇ ਕਿਸ ਇਨਸਾਨ ਨੂੰ ਕਿਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਭੇਜਣਾ ਅਤੇ ਕਿਸ ਪ੍ਰਕਾਰ ਭੇਜਣਾ ਹੈ। ਇਹਨਾਂ ਪਰਿਵਾਰਾਂ ਦੀ ਕਹਾਣੀ ਤੁਹਾਡੇ ਤੱਕ ਪਹੁੰਚਾਉਣ ਦਾ ਮੇਨ ਮੋਟਿਵ ਇਹ ਹੈ ਕਿ ਤੁਸੀਂ ਕੁਛ ਸਿੱਖ ਸਕੋ ਅਤੇ ਆਪਣੇ ਤੋਂ ਨੀਵੇਂ ਵੱਲ ਵੇਖ ਕੇ ਰੱਬ ਦਾ ਸ਼ੁਕਰ ਕਰ ਸਕੋ ਕਿ ਮਹਾਰਾਜ ਸੱਚੇ ਪਾਤਸ਼ਾਹ, ਤੂੰ ਜਿੰਨੇ ਜੋਗਾ ਸਾਨੂੰ ਰੱਖਿਆ ਕਿ ਸ਼ੁਕਰ ਆ ਤੇਰਾ।
ਦੀਦੀ, ਇਹ ਨਾ ਉੱਥੋਂ ਤੁਸੀਂ ਇੱਕ ਤਬਲੇ ਦਾ ਪਤਾ ਕਰੋਗੇ, ਇਹਨੂੰ ਨਾ ਕਲਾਸ ਭੇਜਿਆ ਕਰਨਾ ਉੱਥੇ।
ਗੋਇੰਦਵਾਲ ਸਾਹਿਬ।
ਹਾਂਜੀ, ਇੱਥੇ ਹੈਗੇ ਆ, ਗੁਰਦੁਆਰੇ ਦੇ ਹੈਗੇ ਆ ਉੱਥੇ ਕੀਰਤਨ ਜਿਹੜੇ ਕਰਦੇ ਆ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕੋਈ ਨਹੀਂ, ਤੁਸੀਂ ਇਹਨੂੰ ਤਬਲਾ ਲਿਆ ਕੇ ਦਿਓ ਆਪਾਂ ਇਹਨੂੰ।
ਅੱਛਾ। ਹੂੰ ਹੂੰ। ਤੇ ਤਬਲਾ ਚਾਹੀਦਾ ਨਹੀਂ ਆ?
ਹਾਂਜੀ।
ਠੀਕ ਹੈ, ਜਿਹੜੀ ਮਾਇਆ ਵਾ ਦਵਾਈ ਲੈ ਲਿਓ ਇਹਦੀ, ਤੇ ਜੇ ਇਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਕਿਸੇ ਚੀਜ਼ ਦੀ ਲੋੜ ਪਏਗੀ ਨਾ, ਦਵਾਈ ਜਾਂ ਉਹਦੀ ਸਾਜਨਾ ਵਗੈਰਾ ਦੀ, ਤੁਸੀਂ ਫੋਨ ਕਰ ਦਿਓ।
ਹਾਂਜੀ। ਅੰਮ੍ਰਿਤਸਰ ਤੁਸੀਂ ਸਾਨੂੰ ਲੋਕੇਸ਼ਨ ਦੱਸ ਦਿਓ, ਮੈਂ ਆਪੇ ਲੈ ਆਉਂਗਾ ਜਾ ਕੇ ਬਾਅਦ ਦੇ ਵਿੱਚ ਉੱਥੋਂ।
ਕੀ ਲੈਣਾ?
ਤਬਲਾ ਚਾਹੀਦਾ ਇਹਨੂੰ, ਉਹਦੀ ਕਲਾਸ ਇਹਨੂੰ ਭੇਜਿਆ ਕਰਨਾ ਇੱਥੇ।
ਤਬਲਾ
ਸਮਝ ਲੈਣਾ
ਹਾਂਜੀ।
ਮੈਂ ਤੁਹਾਨੂੰ ਨਾ ਪਤਾ ਕਰ ਦਿੰਦੀ ਕਿਸੇ
ਕਰਦੇ ਨੇ ਪਤਾ।
ਹਾਂਜੀ।
ਕਿਉਂਕਿ ਇੱਕਦਮ ਤੇ ਮੈਂ ਕਹਿ ਨਹੀਂ ਸੀ, ਜਾਣ ਪਛਾਣ ਦੇ ਜਿਹੜੇ ਹੈਗੇ ਉਹਨੂੰ ਪੁੱਛ ਦਿੰਦੀ ਹਾਂ ਕਿ ਪ੍ਰੈਕਟਿਸ ਕਰਨਾ,
ਹਾਂਜੀ, ਤੁਹਾਡੇ ਜਾਣ ਪਛਾਣ ਜ਼ਿਆਦਾ ਹੋਣੇ ਨਾ। ਹਾਂਜੀ।
ਫਿਰ ਮੈਂ ਪੁੱਛ ਦੂੰਗੀ।
ਹਾਂਜੀ, ਪ੍ਰੈਕਟਿਸ ਲਈ ਚਾਹੀਦਾ।
ਸਿੱਖਣਾ ਵਾ? ਫਿਰ ਆ ਨਾ ਮਹੀਨਾ ਛੱਡ ਦੇ ਬਾਅਦ ਚੋਂ, ਕਿਉਂਕਿ ਥੋੜਾ ਜਿਹਾ ਟਾਈਮ ਲੱਗਦਾ ਆ ਇਹ ਚੀਜ਼ਾਂ ਨੂੰ, ਤੇ ਜੇ ਛੱਡਣਾ ਨਹੀਂ ਫਿਰ ਮੈਂ ਲੈ ਕੇ ਦਊਂਗੀ, ਠੀਕ ਹੈ?
ਨਹੀਂ ਨਹੀਂ, ਛੱਡਦਾ ਨਹੀਂ। ਹਾਂਜੀ ਹਾਂਜੀ।
ਚੱਲ ਇੱਧਰ ਤੇ ਦੇਖ ਕਿ ਮੈਂ ਸਿੱਖੇਗਾ ਪੂਰਾ।
ਫਤਿਹ।
ਹਾਂਜੀ।
ਹੂੰ, ਸਿੱਖੇਗਾ ਪੂਰਾ। ਚੱਲ ਫਿਰ ਮੈਂ ਪਤਾ ਕਰਕੇ ਮੈਂ ਤੁਹਾਨੂੰ ਦੱਸ ਦੂੰਗੀ, ਠੀਕ ਆ?
ਚਲੋ ਸਾਫ਼ ਹੋ ਗਿਆ ਚੀਜ਼, ਬੰਦੇ ਬੱਚਾ ਆ ਰਿਹਾ ਲੱਗਦਾ ਆ ਲੱਗੇ।
ਤੇ ਜਿੱਦਾਂ ਵੀ ਹੋਏਗਾ ਫਿਰ ਤੁਸੀਂ ਭਾਵੇਂ ਉੱਥੇ ਆ ਗਏ, ਆ ਗਏ, ਪੂਰੇ ਆ ਗਏ ਸਾਰੇ ਜਾਣੇ। ਅੱਛਾ, ਇੱਕ ਇੱਕ ਕਰਕੇ ਆਪਣਾ ਨਾਮ ਦੱਸੋ ਸਾਰੇ ਜਾਣੇ, ਪੂਰਾ ਨਾਮ ਦੱਸਣਾ ਆ।
ਏਕਮਪ੍ਰੀਤ ਕੌਰ। ਸ਼ਗਨਪ੍ਰੀਤ ਕੌਰ। ਸ਼ਗਨਪ੍ਰੀਤ ਕੌਰ।
ਆ ਕਿੱਦਾਂ ਦਾ ਨਾਮ ਹੋਇਆ ਹੈ?
ਜਸ਼ਨਪ੍ਰੀਤ ਕੌਰ।
ਹੈ ਖੇੜਾ ਨੂਰਪ੍ਰੀਤ ਖਾਨ,
ਜਸ਼ਨੂਰ।
ਜਸ਼ਨੂਰਪ੍ਰੀਤ ਕੌਰ।
ਜਸ਼ਨੂਰਪ੍ਰੀਤ ਕੌਰ। ਕਾਫੀ ਬ੍ਰੇਕ ਲਾ ਕੇ ਬੋਲੀ ਹੈ, ਕੀ ਗੱਲ ਆ? ਹੈ ਚਾਰ ਦੇਵੀਆਂ। ਕੁਛ ਕਹਿਣਾ ਕਿਸੇ ਨੇ? ਕਹੋ ਚੈਨਲ ਸਬਸਕ੍ਰਾਈਬ ਕਰ ਲਓ। ਆ ਪਿੱਛੋਂ ਗੁੱਤ ਪੁੱਟਣ ਦੀ ਉਹਦੀ, ਮੈਂ ਕਹਿਣ ਦੀ ਤੂੰ ਪਿੱਛੇ ਕਿਉਂ ਜਾਂਦੀ ਆ? ਬਈ ਐਸੇ ਕੰਮ ਨਹੀਂ ਕਰਨੇ ਹੈਗੇ ਇੱਥੇ। ਚੱਲ ਕਹਿ ਕੇ ਚੈਨਲ ਸਬਸਕ੍ਰਾਈਬ ਕਰ ਲਓ,
ਚੈਨਲ ਸਬਸਕ੍ਰਾਈਬ।
ਚੈਨਲ ਦਾ ਸੱਪ ਕਰ ਲਓ। ਵਾਓ, ਕਿਸੇ ਗਈ ਕਿੱਥੇ ਅੱਗੇ ਦੇ ਆ, ਕਿੱਥੇ ਚੱਲ ਗਈ ਆ? ਹਾਂ, ਕੀ ਕਰ ਲਓ? ਚੈਨਲ ਦਾ ਸੱਪ ਕਰ ਲਓ। ਸੱਪ ਕਰਨਾ, ਮਗਰਮੱਛ ਤੇ ਨਹੀਂ ਕਰਨਾ। ਕੋਈ ਕਛੂਆ ਕੁਛੂਆ ਕਰਨਾ ਹੋਵੇ, ਰਹਿ ਗਿਆ ਹੋਵੇ ਵੀ ਦੱਸ ਦੋ। ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ।
ਕਹਿ ਲੈ ਯਾਰ, ਕਹਿ ਤਾਂ ਦੱਸ ਰਹੀ ਹੈ ਮੈਨੂੰ ਖੰਘ ਹੋਈ ਆ। ਲੈ ਹੱਸਣ ਕਿਉਂ ਦਏ? ਅੱਛਾ ਮੈਨੂੰ ਦੱਸੋ ਪਹਿਲਾਂ।
ਚੁਰਲ ਮੁਰਲ ਛੁਰਲ।
ਆਏ ਲੱਤਾਂ ਥੱਕ ਗਈਆਂ ਮੇਰੀਆਂ ਨੀ ਤੇਰੇ ਬਹਿ ਕੇ ਥੱਲੇ।
ਚੈਨਲ ਸਬਸਕ੍ਰਾਈਬ ਕਰ ਲਓ।
ਆ ਹੁਣ ਬੋਲੀ ਹੁਣ ਚਾਰਜ ਹੋਈਆਂ ਈ।
ਸਾਰੇ ਕੀ ਕਰ ਲੋ?
ਚੈਨਲ ਸਬਸਕ੍ਰਾਈਬ ਕਰ ਲਓ।
ਕਰ ਲਿਆ ਆ। ਕੀਤਾ ਤੁਸੀਂ? ਨਹੀਂ ਕੀਤਾ? ਕੀਤਾ, ਮੈਨੂੰ ਪਤਾ ਵਾ।
ਕੀਤਾ ਕਿ ਨਹੀਂ ਕੀਤਾ?
ਮੇਰੀ ਵੀਡੀਓਜ਼ ਵੇਖਦੇ ਹੁੰਦੇ, ਫਿਰ ਮੈਂ ਜਦੋਂ ਆਉਂਦੀ ਹੁੰਦੀ ਫਿਰ ਮੈਨੂੰ ਦੱਸਦੀਆਂ ਹੁੰਦੀਆਂ।
ਕੀ ਕੀਤਾ ਜੀ?
ਚੈਨਲ ਸਬਸਕ੍ਰਾਈਬ
ਖੁਸ਼ੀ ਨੂੰ ਕੀ ਕੀਤਾ ਜੀ?
ਕੀ ਕਰ ਦੋ ਇੱਧਰ, ਕੀ ਕਰ ਦੋ?
ਚੈਨਲ
ਫਿਰ ਕਰੀ, ਕੀ ਕਰੀ? ਉਹ ਚੁੱਪ ਕਰ ਗਈ।
ਚੈਨਲ ਸਬਸਕ੍ਰਾਈਬ,
ਨਹੀਂ, ਜਿਵੇਂ ਪਹਿਲਾਂ ਕੀਤਾ ਸੀ ਉਦਾਂ ਕਰਨਾ।
ਲਾਈਕ ਕਰ ਦੋ, ਸ਼ੇਅਰ ਕਰ ਦੋ, ਸਬਸਕ੍ਰਾਈਬ ਕਰ ਦੋ।
ਲਾਈਕ ਕਰ ਦੋ, ਸ਼ੇਅਰ ਕਰ ਦੋ, ਸਬਸਕ੍ਰਾਈਬ ਕਰ ਦੋ।
ਸਪਰਾਈਟ, ਸਪਰਾਈਟ, ਸਪਰਾਈਟ ਕਰ ਦੋ, ਸਪਰਾਈਟ, ਸਪਰਾਈਟ ਕਰ ਦੋ,
ਭਾਈ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ ਸਾਰੇ ਜਣੇ। ਮੇਰੇ ਕਹਿਣ ਤੇ ਨਹੀਂ ਕਰਨਾ, ਕੁੜੀ ਦੇ ਕਹਿਣ ਤੇ ਕਰ ਦੋ, ਸਬਸਕ੍ਰਾਈਬ ਕਰ ਦੋ।
ਸਪਰਾਈਟ ਕਰ, ਸਪਰਾਈਟ।
ਆਹ ਮੇਰੀ ਹੈਲੋ।
ਹੈਲੋ।
ਪੀੜੀਆਂ ਪੀੜੀਆਂ ਗਲੀਆਂ ਗੋਇੰਦਵਾਲ ਸਾਹਿਬ ਦੀਆਂ। ਤੇਰੀ ਆਵਾਜ਼ ਨਹੀਂ ਆਉਂਦੀ ਹੈਗੀ, ਤੂੰ ਵੀ ਨਹੀਂ ਆਉਂਦੀ ਹੈਗੀ, ਏਡੀ ਕਿਤੇ ਤੂੰ ਹੈਗੀ ਆ। ਇਹ ਤੋਂ ਜ਼ਿਆਦਾ ਫਿਰ
ਨਹੀਂ ਦਿਖਣਾ ਨਹੀਂ ਸਹੀ, ਕਹਿੰਦੀ ਪਰੇ ਹੋ, ਪਰੇ ਹੋ, ਪਰੇ ਹੋ।
ਆ ਜਾ ਆ ਜਾ ਆ ਜਾ। ਨਹੀਂ ਦਿਖਦੀ ਇਹ ਇੰਜ ਵੀ ਖੜਾ ਹੀ ਤੂੰ ਓਏ ਤੇਜ। ਸੋ ਜੀ ਹੁਣ ਅਸੀਂ ਉਹਨਾਂ ਦੇ ਘਰੋਂ ਆ ਚੁੱਕੇ ਆ ਤੇ ਅਸੀਂ ਵਾਪਸੀ ਹੁਣ ਅੰਮ੍ਰਿਤਸਰ ਨੂੰ ਚਾਲੇ ਪਾਣ ਲੱਗੇ ਆ। ਇਹ ਹਾਂਜੀ ਅਸਾਂ ਦੇ ਮਾਤਾ ਸ਼੍ਰੀ ਜੀ। You know very shy, she's very shy. ਸ਼ਰਮ ਆ ਜਾਂਦੀ ਹੈ, ਮੈਨੂੰ ਵੀ ਏਦਾਂ ਹੀ ਆਉਂਦੀ ਹੁੰਦੀ ਸੀ।
ਨਹੀਂ, ਸ਼ਰਮ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੁਲਾ ਦਿੰਦੀ ਉਹਨਾਂ ਵੱਲੋਂ
ਨਹੀਂ, ਮੈਂ ਤਾਂ ਬੁਲਾਤੀ ਤੇ ਜਵਾਬ ਦੇ ਦੇਣਾ।
ਤੇ ਜਵਾਬ ਮੈਂ ਦਿੱਤਾ ਨਾ, ਉਹੀ ਤੇ ਮੈਂ ਕਹਿੰਦੀ ਆ, ਜਿਹੜੀ ਸੰਗਤ ਨੇ ਬੁਲਾਣੀ ਆ ਉਹ ਤੋਂ ਪਹਿਲਾਂ ਮੈਂ ਬੁਲਾ ਦਿੰਦੀ, ਜਵਾਬ ਦੇ ਦਿੰਦੀ ਹਾਂ, ਹਨਾ ਵੀ ਮੰਮੀ ਨੀ ਨਾਰਾਜ਼ ਕਰਨੀ ਆਪਾਂ।
ਕਿਉਂਕਿ ਇਸ ਵਕਤ ਤੂੰ ਲਾਗੇ ਆ, ਪਹਿਲੇ ਲਾਗੇ ਵਾਲੇ ਨੇ ਜਵਾਬ ਦੇਣਾ ਹੁੰਦਾ ਵਾ।
ਜਿਵੇਂ ਮੈਂ ਹਾ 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 ਹਾ
ਹੂੰ ਉਹਨਾਂ ਨੇ ਤੇ ਬਾਅਦ ਚ ਦੇਖਣਾ ਨਾ।
ਇਹ ਕਾ ਕਰ ਰਹੇ ਆ ਬਾਈ, ਗੱਡੀ ਨਿਕਾਲ ਰਹੇ
ਗੱਡੀ ਠੰਡੀ ਕਰਨ ਦੇ ਆ।
ਆ। ਉਦਾਂ ਗੱਡੀ ਪਈ ਪਈ ਸਹੀ ਨਹੀਂ ਹੋਣੀ ਚਾਹੀਦੀ, ਬਟ ਇਧਰ ਉਲਟ ਹੋਤਾ ਹੈ, ਗਰਮ ਹੋ ਜਾਤੀ ਹੈ ਪੜੀ ਪੜੀ।
ਲੋਕੀ ਗਰਮ ਕਰਦੇ ਆ।
ਅੱਜ ਸ਼ਿਵਰਾਤਰੀ ਵੀ ਆ, ਜਿਹੜੇ ਹਿੰਦੂ ਭਾਈਚਾਰਾ ਭਾਈ ਬਹੁਤ ਬਹੁਤ ਮੁਬਾਰਕਾਂ ਹੋਣ ਸ਼ਿਵਰਾਤਰੀ ਦੀਆਂ। ਹੁਣ ਅਸੀਂ ਚੱਲੇ ਹਾਂ ਵਾਪਸੀ ਅੰਮ੍ਰਿਤਸਰ। ਅੱਜ ਸ਼ਿਵਰਾਤਰੀ ਆ, ਅੱਜ ਅੰਮ੍ਰਿਤਸਰ ਚ ਇੰਝ ਹੋਣਾ ਪੂਰਾ ਜਿਵੇਂ ਮੇਲਾ ਲੱਗਾ ਪਿਆ ਆ, ਕਿਉਂਕਿ ਸਾਡੇ ਲਾਗੇ ਛੋਟਾ ਸ਼ਿਵਾਲਾ ਵੀ, ਵੱਡਾ ਸ਼ਿਵਾਲਾ ਵੀ ਆ। ਅਸੀਂ ਵਾਪਸ ਅੰਮ੍ਰਿਤਸਰ ਨੂੰ ਜਾ ਰਹੇ ਹਾਂ। ਇਹਦੇ ਨਾਲ ਇੱਕ ਹੋਰ ਬੇਨਤੀ ਕਰਨੀ ਚਾਹੂੰਗੀ ਜੋ ਕਿ ਪਰਿਵਾਰ ਵੱਲੋਂ ਸੀ। ਜਿਹੜਾ ਹੁਣੇ ਤੁਸੀਂ ਪਰਿਵਾਰ ਦੇਖਿਆ, ਦੋ ਬੱਚੇ ਸੀ ਉਹਨਾਂ ਦਾ, ਜਿਵੇਂ ਇੱਕ ਸਰਦਾਰ ਬੱਚਾ ਆ ਛੋਟਾ, ਤੇ ਇਹਨਾਂ ਦਾ ਮੈਂ ਕੇਸ ਇਹ ਵਾਲੇ ਇੱਕ ਦੋ ਵਲੋਗ ਤੋਂ ਪਹਿਲਾਂ ਵੀ ਅਪਲੋਡ ਕੀਤਾ, ਪੂਰਾ ਕੇਸ ਤੁਸੀਂ ਜਾ ਕੇ ਦੇਖ ਸਕਦੇ, ਤੁਹਾਨੂੰ ਸਾਰੀ ਜਾਣਕਾਰੀ ਮਿਲ ਜੇਗੀ ਕਿ ਵਾਹਿਗੁਰੂ ਕਿ ਇਹਨਾਂ ਦੇ ਪਰਿਵਾਰ ਦੇ ਕੀ ਹਾਲਾਤ ਨੇ। ਤੇ ਹੁਣ ਇਹ ਬੱਚੇ ਦੀ ਮਤਲਬ ਇਹ ਮੰਗ ਸੀ, ਮਤਲਬ ਉਹਦੇ ਅੰਦਰ ਇੱਛਾ ਹੈ ਕਿ ਉਹ ਤਬਲਾ ਸਿੱਖਣਾ ਚਾਹੁੰਦਾ ਹੈ ਤੇ ਉਹ ਤਬਲੇ ਦੀ ਕਲਾਸਿਸ ਵੀ ਲਗਾਉਂਦਾ ਪਿਆ ਆ।
ਤੇ ਉਹਨਾਂ ਦੇ ਪਰਿਵਾਰ ਵਾਲੇ ਕਹਿ ਰਹੇ ਸੀ, ਮਤਲਬ ਜੋ ਨਾਲ ਜਿਨ੍ਹਾਂ ਦੇ ਘਰ ਉਹ ਰਹਿ ਰਹੇ ਆ, ਕਿ ਉਹਨੂੰ ਇੱਕ ਤਬਲਾ ਚਾਹੀਦਾ ਆ। ਤੇ ਜੇ ਤੁਹਾਡੇ ਸੰਗਤ ਵਿੱਚੋਂ ਕੋਈ ਉਹਨਾਂ ਨੂੰ ਤਬਲਾ ਦੇਣਾ ਚਾਹੁੰਦਾ ਹੈ ਜਾਂ ਮਤਲਬ ਕਿਸੇ ਕੋਲ ਉੱਦਾਂ ਜੋੜੀ ਪਈ ਤੁਸੀਂ ਇਸਤੇਮਾਲ ਨਹੀਂ ਕਰਦੇ ਪਏ, ਮਤਲਬ ਤੁਹਾਨੂੰ ਉਹ ਜੋੜੀ ਤਬਲੇ ਦੀ ਨਹੀਂ ਚਾਹੀਦੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਡੇ ਨਾਲ ਕੰਟੈਕਟ ਕਰਾਂਗੇ ਜ਼ਰੂਰ। ਕਿਉਂਕਿ ਸੇਵਾ ਹੀ ਆ, ਜੇ ਉਹ ਬੱਚਾ ਸਿੱਖੀ ਦੇ ਰਾਹ ਵੱਲ ਤੁਰਨਾ ਚਾਹੁੰਦਾ ਪਿਆ ਆ ਤੇ ਸਾਡਾ ਫਰਜ਼ ਬਣਦਾ ਆ ਕਿ ਅਸੀਂ ਉਹਨੂੰ ਉਹਦੀ ਬਾਂਹ ਫੜ ਕੇ ਆਪਣੇ ਕੋਲ ਉਹਨੂੰ ਲੈ ਕੇ ਆਈਏ, ਆਪਣੇ ਵਿੱਚ ਉਹਨੂੰ ਵਿਚਰਨ ਦਈਏ। ਤੇ ਉਹ ਜੋੜੀ ਸਾਡੀ ਵੀ ਕੋਸ਼ਿਸ਼ ਹੋਏਗੀ, ਜੇ ਤੁਹਾਡੇ ਵਿੱਚੋਂ ਕਿਸੇ ਸੰਗਤ ਨੇ ਉਹਨਾਂ ਨੂੰ ਦੇਣਾ ਚਾਹੁੰਦੇ ਆ, ਕਿਸੇ ਕੋਲ ਜੋੜੀ ਪਈ ਆ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੁਹਾਡੇ ਕਿਸੇ ਜਾਣਕਾਰ ਕੋਲ ਹੋਵੇ, ਤੁਸੀਂ ਉਹ ਵੀ ਦੱਸ ਸਕਦੇ ਆ।
ਇਹ ਹੈ ਜੀ ਅੰਮ੍ਰਿਤਸਰ ਦੀ ਨਿਸ਼ਾਨੀ ਗੋਲਡਨ ਗੇਟ। ਜਦੋਂ ਇਹ ਆ ਗਿਆ, ਸਮਝੋ ਅੰਮ੍ਰਿਤਸਰ ਦੇ ਅੰਦਰ ਅਸੀਂ ਐਂਟਰ ਹੋ ਗਏ। ਅੰਮ੍ਰਿਤਸਰ ਪਹੁੰਚਣ ਤੋਂ ਬਾਅਦ ਵਿੱਚ ਫਿਰ ਅਸੀਂ ਗੱਡੀ ਲਗਾ ਕੇ ਤੇ ਕੇ ਟੀ ਐਮ ਲਿਆ ਚੁੱਕ ਤੇ ਅਸੀਂ ਚਾਲੇ ਪਾਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲ। ਇਹ ਮੇਰੇ ਭਰਾ ਪਿੱਛੋਂ ਦੀ ਮੇਰੀ ਬੇਇੱਜ਼ਤੀ ਜਿਹੀ ਕਰ ਰਹੀ ਤੇ ਮੈਂ ਕਿਹਾ ਕਿ ਭਾਈ ਮੇਰੇ ਹੱਥ ਵਲੋਗ ਆ, ਮੈਂ ਤੁਹਾਡੀ ਵੋਇਸ ਕੱਟ ਸਕਦੀ, ਜਿਵੇਂ ਮੈਂ ਕੱਟੀ ਵੀ ਆ, ਕਿਉਂਕਿ ਫਿਰ you know ਭੈਣ ਭਰਾਵਾਂ ਦਾ ਪਿਆਰ ਬਹੁਤ ਜ਼ਿਆਦਾ ਹੁੰਦਾ ਹੈ, ਫਿਰ ਜ਼ਿਆਦਾ ਤਾਰੀਫ ਕਰ ਜਾਂਦੇ ਹੁੰਦੇ ਆ ਕਦੀ ਕਦੀ। ਤੁਹਾਨੂੰ ਦੱਸਿਆ ਕਿ ਅੱਜ ਸ਼ਿਵਰਾਤਰੀ ਸੀ ਤੇ ਅਸੀਂ ਸ਼ਿਵਰਾਤਰੀ ਦੇ ਰਸਤੇ ਵੱਲੋਂ ਹੋ ਕੇ ਜਾਵਾਂਗੇ।
ਲੋਕੇਸ਼ਨ ਚੈੱਕ ਕਰ ਲਓ ਗਾਇਸ, ਸਾਡੀ ਪਵਿੱਤਰ ਲੋਕੇਸ਼ਨ ਇਹੀ ਆ।
ਆ ਅਸੀਂ ਗਲ ਨਹੀਂ, ਗਲਤੀ ਨਾਲ ਖੜੇ ਆ ਵੈਸੇ ਅਸੀਂ ਉਡੀਕ ਕਰਦੇ ਕਰਦੇ, ਸਾਨੂੰ ਇਹ ਨਹੀਂ ਪਤਾ ਸਾਡੇ ਬੰਦੇ ਅੱਗੇ ਕਿ ਪਿੱਛੇ ਆ।
ਪਰ ਸਮੈਲ ਬਹੁਤ ਵਧੀਆ ਆ ਰਹੀ ਹੈ।
ਸਰ ਆਣੀ ਤੇ ਹੈਗੀ ਆ।
ਅਸੀਂ ਸੋਚਿਆ ਕਿ ਜੇ ਫਿਰ ਆਪਾਂ ਸ਼ਿਵਾਲੇ ਲਾਗੋਂ ਲੰਘਣਾ ਹੀ ਆ ਤੇ ਫਿਰ ਕਿਉਂ ਨਾ ਥੋੜ੍ਹਾ ਰੌਣਕ ਮੇਲਾ ਤੁਹਾਨੂੰ ਵੀ ਦਿਖਾ ਦਿੱਤਾ ਜਾਵੇ। ਤੇ ਫਿਰ ਅਸੀਂ ਉੱਧਰੋਂ ਗੁਜ਼ਰ ਰਹੇ ਤੇ ਆਹ ਸਾਡਾ ਅਠਾਰਾਂ ਸਾਲ ਦਾ ਨਿਆਣਾ ਪਿੱਛੇ ਰੋ ਰਿਹਾ ਸੀ ਕਿ ਮੈਨੂੰ ਗੇਮਾਂ ਖਿਡਾਈਆਂ ਜਾਣ, ਗੇਮਾਂ ਖਿਡਾਈਆਂ ਜਾਣ, ਤੇ ਅਸੀਂ ਕੋਰੀ ਨਾ ਕਰਦੇ ਹੋਏ ਅੱਗੇ ਵੱਧਦੇ ਪਏ ਸੀ।
ਨਹੀਂ ਆ।
ਹਮਾਰੇ ਪਾਸ ਪੈਸਾ ਨਹੀਂ ਹੈ, ਕਿੱਥੋਂ ਖੇਡਣੀ ਆ?
ਮੈਂ ਖੇਡਣੀ ਆ ਉਹ ਵੀ। ਮੈਨੂੰ ਨੀ ਪਤਾ, ਆਓ ਵੀ।
ਹਾਂ, ਚੱਲ ਆਇਆ ਚੁੱਪ ਕਰਕੇ।
ਆਓ ਭਾਈ।
ਇਸ ਤੋਂ ਬਾਅਦ 'ਚ ਜੀ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਪਹੁੰਚ ਚੁੱਕੇ ਹਾਂ ਤੇ ਹੁਣ ਤੁਸੀਂ ਵੀ ਆਨੰਦਮਈ ਕਰੋ ਦਰਸ਼ਨ ਜਿੰਨੇ ਕਿ ਅਸੀਂ ਕਰਵਾ ਸਕੇ ਸੀ।
ਬੋਡੀਗਾਰਡ ਤੇ ਅਸੀਂ ਤਿੰਨ ਵਾਂ ਇਹਦੇ।
ਲੋਕਾਂ ਦੇ ਕੁੱਤੇ ਕੀ ਕਰਦੇ ਆ, ਜਿਹੜੇ ਜਿਹੜੇ ਘੁਮਾਉਣ ਹੁੰਦੇ ਨਾ, ਉਹਨਾਂ ਦੀ ਰਖਵਾਲੀ ਕਰਦੇ ਕਿ ਬਾਹਰ ਦੇ ਕੁੱਤੇ ਆ ਕੇ ਪੈਣ ਨਾ।
ਆ
ਸਾਨੂੰ ਇਹਨੂੰ ਬਚਾਉਣਾ ਪੈਂਦਾ ਕੁੱਤਿਆਂ ਤੋਂ।
ਸਾਨੂੰ ਇਹਨੂੰ ਬਚਾਉਣਾ ਪੈਂਦਾ, ਕੁੱਤੇ ਭੌਂਕਦੇ ਤੇ ਉਹ ਕਿੱਡੀ ਸਿਆਣੀ ਹੈ, ਚੁੱਪ ਕਰਕੇ ਮੂੰਹ ਪਰਾਂ ਕਰ ਲੈਂਦੀ, ਕਹਿੰਦੀ ਮੈਂ ਤੇ ਕਿਸੇ ਨੂੰ ਜਾਣਦੀ ਨਹੀਂ ਆ। ਤੇ ਉਹ ਭੈਣਾ ਆ ਗਿਆ ਘਰ, ਇੱਧਰ ਇੱਧਰ ਬ్రో ਹੈ ਕਿੱਡਾ ਐਨੀ बहने घर जाना है, अब हम भी थक गए हैं भाई।
ਕੁੱਤਾ ਅੱਗੋਂ ਤਗੜਾ ਹੋਵੇ ਨਾ ਕੋਈ, ਉਹਦੇ ਭਜਾਉਣ ਲੱਗੀ ਆ। ਬ్రో ਨਹੀਂ ਆ। ਸ਼ੀ।
ਪਾਂਡਾ ਪਾਂਡਾ ਜੀ ਕਰਦੀ ਕੀ ਆ? ਓਏ ਪਾਂਡਾ ਕਿੱਥੇ ਵੜ ਗਈ ਆ? ਇੱਧਰ ਆ ਜਾ, ਇਹਨੂੰ ਫੜ ਓਏ, ਕਿੱਧਰ ਚਲ ਗਈ ਆ? ਇੱਧਰ ਆਇਆ ਨਹੀਂ, ਇੱਧਰ ਆ ਤੇ ਤੈਨੂੰ ਮੈਂ ਦੱਸਾਂ। ਲੈ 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 ਪਾਂਡਾ, ਐਨੀ ਪਾਂਡਾ।